ਅੰਕਲ ਜੀ, ਦੱਸ ਦਿਓ ਕੀ ਨਾਂ ਹੈ ਤੁਹਾਡਾ ਤੇ ਕਿਹੜਾ ਪਿੰਡ ਜੇ, ਤੇ ਇਹ ਜਿਹੜਾ ਨੁਕਸਾਨ ਹੋਇਆ ਕਿਸ ਤਰ੍ਹਾਂ ਹੋਇਆ ਤੁਹਾਡਾ?
ਇਹ ਮੇਰਾ ਨਾਂ ਜੇ ਸੁਰਿੰਦਰਜੀਤ ਸਿੰਘ ਬਾਜਵਾ, ਪਿੰਡ ਤਤਲੇ। ਇਹ ਨੁਕਸਾਨ ਤੇ ਭਾਜੀ ਬਰਸਾਤਾਂ ਨੇ ਇੰਨਾ ਕੁ ਕਰਤਾ, ਅਸੀਂ ਤੇ ਮਸਾਂ ਡੰਗਰ ਕੱਢੇ ਥੱਲਿਓਂ, ਨਹੀਂ ਤੇ ਡੰਗਰ ਹੀ ਥੱਲੇ ਆਏ ਨੇ ਸੀ। ਅਸੀਂ ਆਪ ਦੌੜ ਕੇ ਬਚੇ ਆ। ਜਦੋਂ ਕੰਧ ਬਹਿਣ ਲੱਗੀ ਆ, ਵੇਖੀ ਆ ਤੇ ਉਹ ਬਰਾਂਡਾ ਹੀ ਸਾਰਾ ਥੱਲੇ ਆ ਗਿਆ। ਸ਼ੈੱਡ ਐਡਾ ਤਗੜਾ ਸ਼ੈੱਡ ਡੰਗਰਾਂ ਵਾਸਤੇ ਬਣਿਆ ਦਾ ਸੀ, 100 ਫੁੱਟ ਲੰਮਾ, 20 ਫੁੱਟ ਚੌੜਾ। ਅੱਜ ਦੇ ਜ਼ਮਾਨੇ 'ਚ ਐਡਾ ਸ਼ੈੱਡ ਪਾਉਣਾ ਹੋਵੇ ਤੇ 15-20 ਲੱਖ ਰੁਪਈਆ ਲੱਗ ਜੇ। 15 ਟਰਾਲੀਆਂ ਦੇ ਅਸੀਂ ਤੂੜੀ ਪਾਈ ਦੀ ਸੀ ਥੱਲੇ, ਤੂੜੀ ਖਰਾਬ ਹੋ ਗਈ ਸਾਰੀ। ਪ੍ਰਸ਼ਾਸਨ ਤੋਂ ਇਹੋ ਹੀ ਮੰਗ ਕਰਨੇ ਆ ਵੀ ਇਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਏ ਕੁਛ ਨਾ ਕੁਛ, ਜਿਹੜਾ ਅਸੀਂ ਦੁਬਾਰਾ ਡੰਗਰਾਂ ਦਾ ਸ਼ੈੱਡ ਬਣਾ ਕੇ ਤੇ ਆਪਣਾ ਕੰਮ ਚਲਾਈਏ। ਕੁਛ ਨਹੀਂ, ਕਿੱਲਾ ਡੇਢ ਕਿੱਲਾ ਪੈਲੀ ਆ ਤੇ ਮਸਾਂ ਗੁਜ਼ਾਰਾ ਹੀ ਹੁੰਦਾ, ਗੁਜ਼ਾਰਾ ਵੀ ਨਹੀਂ ਹੁੰਦਾ, ਕਿੱਲੇ ਡੇਢ ਕਿੱਲੇ ਚੋਂ ਕੀ ਹੋ ਜਾਣਾ।
ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ ਤਕਰੀਬਨ?
ਨੁਕਸਾਨ ਜੀ ਤੁਹਾਡੇ ਸਾਹਮਣੇ ਹੀ ਆ, 14-15 ਲੱਖ ਦੇ ਨੁਕਸਾਨ ਹੋਇਆ। ਤੂੜੀ ਨੁਕਸਾਨੀ ਗਈ, ਟੋਕਾ ਨੁਕਸਾਨਿਆ ਗਿਆ, ਟੋਕਾ ਟੁੱਟ ਗਿਆ।
ਮੈਂ ਸਰਦੂਲ ਸਿੰਘ, ਪਿੰਡ ਤਤਲੇ। ਹਵੇਲੀ ਦੇ ਵਿੱਚ ਤੁਹਾਨੂੰ ਪਤਾ ਹੀ ਆ, ਹੁਣ ਵੇਖੋ ਲੈਂਟਰ ਨੁਕਸਾਨ ਕਿੰਨਾ ਕੁ ਆ। ਇਹ ਲੈਂਟਰ ਪਾਉਣਾ ਹੋਵੇ ਤੇ ਕਿੰਨੇ ਕੁ ਬੰਦਾ ਮਾੜਾ ਤੇ ਪਾ ਹੀ ਨਹੀਂ ਸਕਦਾ, ਤੇ ਜੇ ਕਿਸੇ ਨੇ ਪਵਾ ਲਿਆ ਹੋਇਆ ਤੇ ਹੁਣ ਪਾਣੀ ਨੇ ਸੁੱਟ ਦਿੱਤਾ। ਇਸ ਕਰਕੇ ਇਹਦੀ ਮਦਦ ਹੋਣੀ ਚਾਹੀਦੀ ਹੈ।
ਕਿੰਨਾ ਕੁ ਨੁਕਸਾਨ ਹੋ ਗਿਆ ਅੰਦਾਜ਼ਨ, ਕਿੰਨਾ ਕੁ ਨੁਕਸਾਨ ਹੋਇਆ ਇਹਨਾਂ ਦਾ?
ਅੰਦਾਜ਼ ਵੇਖ ਲਓ ਹੁਣ ਕਿੱਡਾ ਵੱਡਾ ਬਰਾਂਡਾ।
15 ਕੁ ਲੱਖ ਦਾ ਨੁਕਸਾਨ ਹੋਇਆ ਜੀ।
ਹਾਂ।
ਆ ਪੌੜੀਆਂ ਪਾੜੀਆਂ ਸਭ ਕੁਝ ਚੜ੍ਹਿਆ ਦਾ ਸੀਗਾ।
ਪੌੜੀਆਂ ਪਾੜੀਆਂ ਸਭ ਟੁੱਟ ਟੁੱਟ ਗਈਆਂ।
ਟੋਕਾ ਟਾਕਾ ਸਭ ਟੁੱਟ ਟੱਟ ਗਿਆ ਇਹਨਾਂ ਦਾ।